ਜਿੱਥੇ ਲੋਕ, ਆਮ ਲੋਕ ਉਹਦੇ 'ਚ ਸ਼ਾਮਲ ਹੋ ਜਾਣ ਨਾ, ਉਹ ਸੰਘਰਸ਼ ਜਿਹੜਾ ਵਾ ਨਾ ਉਹ ਜਿੱਤੇ ਜਾਂਦੇ ਆ। ਬੜੀਆਂ ਐਗਜ਼ਾਮਪਲ ਨੇ। 2020 ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿਸਾਨੀ ਮੋਰਚਾ, ਉਹਦੇ ਤੋਂ ਅਲੱਗ ਬੜੀਆਂ ਐਗਜ਼ਾਮਪਲ ਤੁਹਾਨੂੰ ਇਤਿਹਾਸ ਦੇ ਵਿੱਚ ਮਿਲਣਗੀਆਂ। ਅੱਜ ਗੱਲ ਕਰਦੇ ਹਾਂ ਆਪਾਂ ਜਿਹੜੇ ਇਸ ਮੁੱਦੇ ਤੇ ਆਪਾਂ ਪਹੁੰਚੇ ਆ, ਬਲਾਕ ਬਚਾਉਣ ਦੇ ਮੁੱਦੇ ਦੇ ਉੱਤੇ। ਸੱਚਾਈ ਇਹ ਆ ਕਿ ਸਾਡੀਆਂ ਪੰਚਾਇਤਾਂ ਨੂੰ, ਸਾਡੇ ਸਰਪੰਚਾਂ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਫੁੱਟਬਾਲ ਬਣਾਇਆ। ਪੰਚਾਇਤਾਂ ਦੇ ਵਿੱਚ ਵੋਟਾਂ ਹੁੰਦੀਆਂ ਨੇ, ਵਾਰਡਾਂ ਚੁੱਕ ਚੁੱਕ ਕੇ ਲੋਕਾਂ ਦੀਆਂ, ਆਮ ਲੋਕਾਂ ਦੀਆਂ ਵੋਟਾਂ ਚੁੱਕ ਚੁੱਕ ਕੇ ਕਦੀ ਇੱਧਰ ਸੁੱਟਤੀਆਂ, ਕਦੀ ਉੱਧਰ ਸੁੱਟ ਦਿੱਤੀਆਂ। ਜਿਸ ਪਿੰਡ ਦੇ ਵਿੱਚ ਇੱਕ ਤੋਂ ਵੱਧ ਪੰਚਾਇਤਾਂ ਹੁੰਦੀਆਂ ਨੇ, ਉੱਥੇ ਲੋਕਾਂ ਨੂੰ ਇੱਕ ਦੂਜੇ ਦੀਆਂ ਪੰਚਾਇਤਾਂ 'ਚ ਸੁੱਟਿਆ ਜਾਂਦਾ, ਕਿਹੜੀਆਂ ਪੈਂਦੀਆਂ ਨੇ, ਕਿਹੜੀਆਂ ਨਹੀਂ ਪੈਂਦੀਆਂ। ਜੇ ਵੇਖਿਆ ਜਾਵੇ ਤੇ ਆਹ ਸਰਕਾਰ ਜਿਹੜੀ ਆ ਤਾਂ ਜੱਗੋਂ ਤੇਰਵੀਂ ਕਰਨ ਡਈ ਆ। ਤੁਸੀਂ ਸਾਰਿਆਂ ਨੇ ਇੱਕ ਚੀਜ਼ ਨੂੰ ਨੋਟਿਸ ਕੀਤਾ ਹੋਵੇਗਾ, ਪਿਛਲੇ ਦਿਨਾਂ ਦੇ ਵਿੱਚ ਮੈਂ ਸੋਸ਼ਲ ਮੀਡੀਆ ਤੇ ਆਪਣੇ ਪਿੰਡ ਦੀ ਗੱਲ ਰੱਖੀ ਸੀ ਕਿ ਮੇਰੇ ਪਿੰਡ ਤਰਦਿਓ ਸਰਦਾਰਾ ਜਿਹੜੀ ਪੰਚਾਇਤ ਦੇ ਵਿੱਚ ਸਾਡੇ ਕੋਲੇ ਸਰਪੰਚੀ ਆ, ਸਾਡੇ ਪਿੰਡ ਦੇ ਲੋਕਾਂ ਨੇ ਸਰਪੰਚੀ ਦਿੱਤੀ ਆ ਸਾਨੂੰ, ਉਸ ਪੰਚਾਇਤ ਨੂੰ ਸਾਡੇ ਪਿੰਡ ਦੀ ਬਲਾਕ ਸੰਮਤੀ ਤਰਦਿਓ ਦੀ ਜਿਹੜੀ ਸੰਮਤੀ ਆ, ਤਰਦਿਓ ਦੇ ਵਿੱਚ ਤਿੰਨ ਪੰਚਾਇਤਾਂ ਨੇ, ਤਰਦਿਓ, ਤਰਦਿਓ ਸਰਦਾਰਾ ਤੇ ਮਲਕੀਤ ਸਿੰਘ ਨਗਰ। ਉਹਦੇ ਵਿੱਚ ਸਰਦਾਰ ਹਰਭਜਨ ਸਿੰਘ ਈਟੀਓ ਨੇ ਇਹ ਦੇਖਿਆ ਵੀ ਜੇਕਰ ਮਨਦੀਪ ਦੀ ਪੰਚਾਇਤ ਇਸ ਪਿੰਡ ਦੇ ਵਿੱਚ ਰਹਿ ਜਾਂਦੀ ਆ ਤੇ ਸਾਡੀ ਹਾਰ ਪੱਕੀ ਆ। ਤਾਂ ਕਰਕੇ ਸਾਡੀ ਪੰਚਾਇਤ ਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ ਗਿਆ ਤੇ ਗੱਗੜ ਭਾਣਾ ਦਾ ਸਰਪੰਚ ਮੇਰੇ ਸਾਹਮਣੇ ਇੱਥੇ ਬੈਠੇ ਆ ਗੁਰਪ੍ਰੀਤ ਸਿੰਘ, ਇਹਨਾਂ ਦੀ ਪੰਚਾਇਤ ਨੂੰ 4 ਕਿਲੋਮੀਟਰ ਤੋਂ ਚੁੱਕ ਕੇ ਮੇਰੇ ਪਿੰਡ 'ਚ ਸੁੱਟ ਦਿੱਤਾ ਗਿਆ। ਵੇਖੋ, ਜੱਗੋ ਤੇਰਵੀਂ ਆ ਬਲਾਕ ਜਿਹੜਾ ਇੱਥੋਂ ਦੇ ਵਿਧਾਇਕ ਸਰਦਾਰ ਮੱਖਣ ਸਿੰਘ ਜੀ ਤਰਸਿੱਕਾ, ਉਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਇਹ ਬਲਾਕ ਬਣਿਆ ਤੇ ਅੱਜ ਦਾ ਵਿਧਾਇਕ ਉਹਨੂੰ ਖਤਮ ਕਰ ਰਿਹਾ। ਕਿੱਡੀ ਸ਼ਰਮ ਦੀ ਗੱਲ ਹੈ। ਵੇਖੋ, ਤੁਸੀਂ ਸਾਰੇ ਜਾਣੇ ਕੁਛ ਜਿੰਨੇ ਵੀ ਆਪਾਂ ਪਿੰਡਾਂ ਦੇ ਵਿੱਚ ਮੋਹਤਬਰ ਵਿਚਰਦੇ ਨਾ, ਪਤਾ ਸਾਰਿਆਂ ਨੂੰ ਆ। ਜਿੱਦਾਂ ਸਰਕਾਰਾਂ ਚਾਹੁੰਦੀਆਂ ਨਾ ਕੇਂਦਰੀਕਰਨ ਕਰਨਾ, ਉੱਪਰਲੀਆਂ ਸਰਕਾਰਾਂ, ਸਰਦਾਰ ਹਰਭਜਨ ਸਿੰਘ ਈਟੀਓ ਵੀ ਸਾਡੀ ਪੂਰੀ ਕੌਂਸਟੀਚੁਐਂਸੀ ਦਾ ਕੇਂਦਰੀਕਰਨ ਕਰਨਾ ਚਾਹੁੰਦਾ। ਇਹਦੇ ਵੱਲੋਂ ਜੰਡਿਆਲੇ ਦੇ ਵਿੱਚ ਕਿੱਥੇ ਸੈਦੋਕੇ ਪਿੰਡ ਤੇ ਕਿੱਥੇ ਜੰਡਿਆਲਾ, ਇਹਦਾ ਮਤਲਬ ਇਹ ਆ ਵੀ ਕੱਲ੍ਹ ਨੂੰ ਜੇਕਰ ਸੈਦੋਕੇ ਪਿੰਡ ਦਾ ਕੋਈ ਜਿਹੜਾ MLA ਬਣ ਜਾਏਗਾ, ਉਹ ਕੀ ਆਖੇਗਾ ਵੀ ਮੇਰੇ ਪਿੰਡ ਦੇ ਵਿੱਚ ਤੁਹਾਡਾ ਬਲਾਕ ਜਿਹੜਾ ਉਹ ਹੋਣਾ ਚਾਹੀਦਾ? ਕਿੱਡੀ ਸ਼ਰਮ ਦੀ ਗੱਲ ਹੈ ਵੇਖੋ। ਸੋ ਜਿੱਤਣਾ ਤੁਸੀਂ ਸਾਰਿਆਂ ਨੇ ਆ, ਪਰ ਜਿੱਤਣਾ ਤਾਂ ਵਾ ਜੇਕਰ ਤੁਹਾਡਾ ਏਕਾ ਰਹੇਗਾ। ਅੱਜ ਸਾਰੀਆਂ ਪਾਰਟੀਆਂ ਦੇ ਆਗੂ ਜਿਹੜੇ ਆ ਇਸ ਮੰਚ ਤੇ ਆਣ ਕੇ ਬੋਲਣ ਵੀ ਡਏ ਆ, ਸਤਿਕਾਰਯੋਗ ਹੋ, ਪਰ ਰਾਜਨੀਤੀ ਜਿਹੜੀ ਆ ਨਾ, ਰਾਜਨੀਤੀ ਇਹਨੂੰ ਸੇਵਾ ਸਮਝ ਕੇ ਆਪਾਂ ਜੇਕਰ ਕਰਦੇ ਰਹੇ ਤਾਂ ਸਾਹਮਣੇ ਬੈਠੇ ਲੋਕਾਂ ਦੀ ਜ਼ਿੰਦਗੀ ਵੀ ਬਦਲ ਜੂਗੀ ਤੇ ਸਾਡੀ ਵੀ ਜ਼ਿੰਦਗੀ ਬਦਲੀ, ਸਾਨੂੰ ਵੀ ਲੋਕ ਯਾਦ ਕਰਿਆ ਕਰਨਗੇ ਮਰਨ ਤੋਂ ਬਾਅਦ। ਜੇਕਰ ਦੋ ਬੰਦਿਆਂ ਨੂੰ, ਵੇਖੋ ਧਿਆਨ ਨਾਲ ਸੁਣਿਓ, ਦੋ ਲੋਕਾਂ ਨੂੰ ਯਾਦ ਕੀਤਾ ਜਾਂਦਾ, ਜਾਂ ਜ਼ਬਰ ਕਰਨ ਵਾਲੇ ਨੂੰ, ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਲੋਕਾਂ ਨੂੰ ਯਾਦ ਕੀਤਾ ਜਾਂਦਾ, ਦੋ ਜਾਣਿਆਂ ਨੂੰ। ਦਸਮ ਪਿਤਾ ਨੂੰ ਵੀ ਯਾਦ ਕਰਦੇ ਹੋ ਤੇ ਨਾਲ ਗੰਗੂ ਨੂੰ ਵੀ ਯਾਦ ਕਰਦੇ ਆ ਆਪਾਂ। ਇਹ ਯਾਦਾਂ ਰਹਿ ਜਾਣੀਆਂ। ਇਹ ਯੂ ਟਰਨ ਵਾਲੇ ਨੇ, ਯੂ ਟਰਨ ਇੱਥੇ ਵੀ ਲੈਣਾ ਪੈਣਾ, ਬਹੁਤ ਥਾਵਾਂ ਤੇ ਲਿਆ ਤੇ ਇੱਥੇ ਵੀ ਲੈਣਾ ਪੈਣਾ ਇਹਨਾਂ ਨੂੰ ਯੂ ਟਰਨ ਪੱਕਾ। ਸੋ ਵਧਾਈ ਦੇ ਪਾਤਰ ਹੋ ਤੁਸੀਂ ਅੱਜ ਸਾਰੇ ਜਾਣੇ। ਗਰਮੀ ਬਹੁਤ ਆ, ਪਰ ਫਿਰ ਵੀ ਪ੍ਰਮਾਤਮਾ ਨੇ ਸਾਥ ਜ਼ਰੂਰ ਦਿੱਤਾ ਵੀ ਅੱਜ ਬਾਰਿਸ਼ ਦਾ ਮੌਸਮ ਜਿਹੜਾ ਵਾ ਉਹ, ਬਾਰਿਸ਼ ਦਾ ਜਿਹੜਾ ਮੌਕਾ ਨਹੀਂ ਬਣਿਆ। ਰਾਤੀ ਬਹੁਤ ਡਰ ਲੱਗਦਾ ਸੀ ਤੇ ਸਿਮਰਨ ਦਾ ਰਾਤੀ ਮੈਨੂੰ ਫੋਨ ਆਇਆ ਵੀ ਭਾਜੀ ਅਸੀਂ ਪਰਮਿਸ਼ਨ ਨਹੀਂ ਲਈ। ਮੈਂ ਕਿਹਾ ਵੀ ਮੋਰਚੇ ਜਿਹੜੇ ਆ ਪਰਮਿਸ਼ਨਾਂ ਲੈ ਕੇ ਜਿਹੜੇ ਉਹ ਨਹੀਂ ਲੱਗਦੇ ਹੁੰਦੇ। ਫਿਰ ਕਹਿੰਦਾ ਵੀ ਕੋਈ ਪਰਚਾ ਪੁਰਚਾ ਨਾ ਹੋ ਜੇ। ਉਹ ਮੈਂ ਕਿਹਾ ਪਰਚੇ ਹੋਣਗੇ ਤੇ ਤੁਹਾਡੇ ਚਰਚੇ ਵੀ ਹੋਣਗੇ।
ਬੋਲੇ ਸੋ ਨਿਹਾਲ।
ਬਾਕੀ ਪਰਚਿਆਂ ਪੁਰਚਿਆਂ ਤੋਂ ਨਾ ਡਰਿਆ ਕਰੋ। ਤੁਹਾਡੇ ਸਾਹਮਣੇ ਜਿਹੜਾ ਖਲੋਤਾ, ਮੇਰੀ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਦੇ ਉੱਤੇ ਕਿੰਨੇ ਪਰਚੇ ਆ ਦੇਖੋ। ਉਹ ਪਰਚੇ ਹੈ ਕਾਹਦੇ ਆ? ਲੋਕਾਂ ਦੇ ਹੱਕਾਂ ਦੇ ਵਿੱਚ ਲੜਨ ਵਾਲੇ ਆ। ਕਾਂਗਰਸ ਤੋਂ ਜਿਹੜੇ ਆ ਕਿਸਾਨ ਆਗੂ ਬੈਠੇ ਆ, ਆ ਕਾਂਗਰਸੀ ਨੇ, ਅਕਾਲੀ ਨੇ, ਸਾਰਿਆਂ ਦੇ ਪਰਚੇ ਆ। ਡਰਿਆ ਨਾ ਕਰੋ ਪਰਚਿਆਂ ਪੁਰਚਿਆਂ ਤੋਂ, ਤਗੜੇ ਹੋ ਕੇ ਮੋਰਚੇ ਨੂੰ ਸਾਂਭੋ, ਜਿੱਤ ਆਪਣੀ ਜਿਹੜੀ ਉਹ ਵੱਟ ਤੇ ਪਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ।